ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਲੋ ਤੁਹਾਨੂੰ ਦਿਖਾਉਂਦੇ ਆ ਘੱਗਰ ਦਰਿਆ ਸਰਦੂਲਗੜ੍ਹ ਤੋਂ। ਘੱਗਰ ਦਰਿਆ ਦੇ ਵਿੱਚ ਬਹੁਤ ਪਾਣੀ ਹੈ, ਬਹੁਤ ਜ਼ਬਰਦਸਤ ਪਾਣੀ ਚੜ੍ਹਿਆ ਹੋਇਆ ਤੇ ਪਰ ਖਤਰੇ ਤੋਂ ਹਜੇ ਥੱਲੇ ਹੈ। ਹੜ੍ਹਾਂ ਦਾ ਪਾਣੀ ਪਹਾੜਾਂ ਦੇ ਵਿੱਚ ਆਉਂਦਾ ਇਹ ਪਾਣੀ ਤੇ ਬਹੁਤ ਹੀ ਜ਼ਬਰਦਸਤ ਪਾਣੀ ਹੜ੍ਹਾਂ ਦਾ ਜਿਹੜਾ ਇਹ ਘੱਗਰ ਦਰਿਆ ਦੇ ਵਿੱਚ ਵਗ ਰਿਹਾ ਹੈ। ਘੱਗਰ ਦਰਿਆ ਦੇ ਨੇੜੇ ਨੇੜੇ ਜਿੰਨੇ ਵੀ ਸ਼ਹਿਰ, ਕਸਬੇ ਜਾਂ ਪਿੰਡ ਨੇ, ਸਾਰਿਆਂ ਨੂੰ ਮਾਰ ਪੈਂਦੀ ਹੈ ਇਹਦੀ। ਸਰਦੂਲਗੜ੍ਹ ਤਾਂ ਹਜੇ ਇਸ ਏਰੀਏ ਤਾਂ ਠੀਕ ਹੈ ਤੇ ਪਟਿਆਲੇ ਦੇ ਨੇੜੇ ਤੇੜੇ ਕਹਿੰਦੇ ਆ ਵੀ ਇਹ ਖੇਤਾਂ ਦੇ ਵਿੱਚ ਮਤਲਬ ਪਾਣੀ ਇਹਦਾ ਖਿਲ ਰਿਹਾ, ਘਨੌਰ ਦੇ ਨੇੜੇ ਤੇੜੇ ਜੀ। ਪਰ ਜਿੱਥੇ ਵੀ ਪਾਣੀ ਇਹਦਾ ਖਿਲਰਦਾ, ਨੁਕਸਾਨ ਹੀ ਕਰਦਾ। ਬਹੁਤ ਨੁਕਸਾਨ ਹੁੰਦਾ, ਘਰ ਉੱਜੜਦੇ ਨੇ, ਮੌਤਾਂ ਹੁੰਦੀਆਂ ਨੇ, ਮਾਲ ਪਸ਼ੂ ਦਾ ਨੁਕਸਾਨ ਹੁੰਦਾ ਹੈ। ਤੇ ਐਤਕੀ ਮੀਂਹ ਬਹੁਤ ਜ਼ਬਰਦਸਤ ਪਏ ਨੇ, ਜ਼ਿਆਦਾ ਬਾਰਿਸ਼ ਪੈਣ ਕਰਕੇ ਅੱਧਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਆ ਗਿਆ, ਅੱਧੇ ਨਾਲੋਂ ਜ਼ਿਆਦਾ। ਤੇ ਥੋੜ੍ਹਾ ਜਿਹਾ ਏਰੀਆ ਹੈ ਮਾਲਵੇ ਦਾ ਬਚਿਆ, ਮਾਝੇ ਤੇ ਦੁਆਬੇ ਦਾ ਏਰੀਆ ਬਹੁਤ ਜ਼ਿਆਦਾ ਹੜ੍ਹਾਂ ਦੀ ਮਾਰ ਝੱਲ ਰਿਹਾ। ਰਾਵੀ, ਸਤਲੁਜ, ਚਨਾਹ, ਇਹ ਦਰਿਆ ਨੇ ਜਿਹੜੇ ਉੱਧਰ ਵਗਦੇ ਨੇ, ਜਿਨ੍ਹਾਂ ਨੇ ਬਹੁਤ ਜ਼ਿਆਦਾ ਤਬਾਹੀ ਮਚਾਈ ਹੋਈ ਹੈ ਹੜ੍ਹਾਂ ਦੀ। ਤੇ ਇਹ ਮਾਲਵੇ ਦਾ ਦਰਿਆ ਘੱਗਰ ਦਰਿਆ, ਜਿਹੜਾ ਮਾਲਵੇ ਦੇ ਮਤਲਬ ਵੀ ਪਿੰਡਾਂ ਦੇ ਵਿੱਚ ਦੀ ਹੁੰਦਾ ਹੋਇਆ ਅੱਗੇ ਹਰਿਆਣੇ 'ਚ ਐਂਟਰ ਕਰ ਜਾਂਦਾ ਹੈ, ਹਰਿਆਣੇ ਤੋਂ ਫਿਰ ਰਾਜਸਥਾਨ, ਰਾਜਸਥਾਨ ਤੋਂ ਫਿਰ ਪਾਕਿਸਤਾਨ ਦੇ ਵਿੱਚ ਜਾਂਦਾ ਹੈ। ਤੋ ਜਿੰਨੇ ਵੀ ਦਰਿਆ ਹੈਗੇ ਆ, ਸਾਰੇ ਜਾਂਦੇ ਤਾਂ ਪਾਕਿਸਤਾਨ ਦੇ ਵਿੱਚ ਨੇ। ਮਾਰ ਤਾਂ ਪਾਕਿਸਤਾਨ ਨੂੰ ਵੀ ਝੱਲਣੀ ਪੈਂਦੀ ਇਹਨਾਂ ਦੀ। ਸੋ ਇਹੀ ਹੈ ਵੀ ਹਲਦਾ ਹੈ ਕੀ ਲੰਘਦੀ ਹੈ ਤੇ ਹੈਵੀ ਗੱਡੀ ਲੰਘੀ ਆ, ਬਹੁਤ ਜ਼ਿਆਦਾ ਹੱਲਿਆ। ਕਿਵੇਂ ਆ, ਕਿੱਧਰ ਕਰੀਏ ਨਾ? ਤੇ ਇਹੀ ਹੈ ਵੀ ਮਾਰ ਕਿਸੇ ਨੂੰ ਨਾ ਪਵੇ ਹੜ੍ਹਾਂ ਦੀ।
ਤੰਦਰੁਸਤੀਆਂ ਰਹਿਣ ਸਭ ਨੂੰ, ਕੀਮਤੀ ਜਾਨਾਂ ਨਾ ਜਾਣ, ਹਨਾ। ਜੀ ਪਾਣੀ ਜਿੱਥੋਂ ਦੀ ਵੀ ਜਾਂਦਾ, ਤਬਾਹੀ ਮਚਾਉਂਦਾ ਜਾਂਦਾ। ਮਾਲਵੇ ਦੇ ਪਿੰਡਾਂ ਦੇ ਵਿੱਚ ਮੀਂਹ ਬਹੁਤ ਜ਼ਬਰਦਸਤ ਪਿਆ। 24 ਤਰੀਕ ਤੋਂ ਲੈ ਕੇ ਤੇ 4 ਤਰੀਕ ਤੱਕ ਬਹੁਤ ਜ਼ਬਰਦਸਤ ਮੀਂਹ ਪਿਆ ਮਾਲਵੇ ਦੇ ਪਿੰਡਾਂ ਦੇ ਵਿੱਚ। ਸੋ ਪਟਿਆਲਾ ਏਰੀਆ ਨੂੰ ਛੱਡ ਕੇ ਚਲੋ ਮਾਲਵੇ ਦੇ ਜਿੰਨੇ ਪਿੰਡ ਹੈਗੇ ਆ ਸਾਰੇ, ਉਹ ਫਿਰੋਜ਼ਪੁਰ ਜਾਂ ਇੱਧਰੋਂ ਇਹ ਛੱਡ ਕੇ ਤੇ ਬਾਕੀ ਤਾਂ ਹੜ੍ਹਾਂ ਦੀ ਮਾਰ ਤੋਂ ਹਜੇ ਤੱਕ ਬਚਤੀ ਹੈ। ਅੱਗੇ ਵੀ ਬਚਦੀ ਰਹੇ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਅੱਗੇ ਵੀ ਅੱਗੇ ਵੀ ਬਚਦੀ ਰਹੇ, ਹੜ੍ਹਾਂ ਦੀ ਮਾਰ ਨਾ ਝੱਲਣੀ ਪਵੇ। ਤੇ ਜਿਹੜੇ ਹੜ੍ਹਾਂ ਦੀ ਮਾਰ ਹੇਠ ਆਏ ਨੇ, ਉਹਨਾਂ ਵਾਸਤੇ ਵੀ ਪਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਕਿ ਉਹਨਾਂ ਦਾ ਮੁੜ ਵਸੇਬਾ ਹੋਵੇ। ਵੈਸੇ ਪਹਿਲਾਂ ਨਾਲੋਂ ਹੁਣ ਲੋਕ ਬਹੁਤ ਜਾਗਰੂਕ ਹੋਏ ਨੇ, ਬਹੁਤ ਹੀ ਮਤਲਬ ਵੀ ਮਦਦ ਕਰ ਰਹੇ ਨੇ। ਤੇ ਫਿਲਮੀ ਕਲਾਕਾਰ ਵੀ ਬਹੁਤ ਅੱਗੇ ਆ ਕੇ, ਫਿਲਮੀ ਕਲਾਕਾਰ ਬਹੁਤ ਮਦਦ ਕਰ ਰਹੇ ਨੇ ਲੋਕਾਂ ਦੀ। ਤੇ ਵੈਸੇ ਵੀ ਲੋਕ ਘਰਾਂ ਚੋਂ ਫੰਡ ਇਕੱਠਾ ਕਰਕੇ, ਰਾਸ਼ਨ ਇਕੱਠਾ ਕਰਕੇ ਪਹੁੰਚਾ ਰਹੇ ਨੇ। ਉਹ ਵੀ ਬਹੁਤ ਵੱਡੀ ਗੱਲ ਹੈ ਸਾਰੇ ਪਿੰਡਾਂ ਦੇ ਵਿੱਚ। ਸੇਵਾ ਹੈਗੀ। ਇੱਧਰ ਮਤਲਬ ਵੀ ਬੰਨ੍ਹ ਤਕੜਾ ਕਰੀ ਜਾਂਦੇ ਨੇ ਟਰੈਕਟਰ, ਬੰਨ੍ਹ ਤਕੜਾ ਕਰੀ ਜਾਂਦੇ ਨਾਲੀ ਦਾ, ਨਾਲ ਉੱਪਰਲੀ ਸਾਈਡ। ਵੈਸੇ ਪਾਣੀ ਹਜੇ ਖਤਰੇ ਦੇ ਨਿਸ਼ਾਨ ਤੋਂ ਥੱਲੇ ਹੀ ਹੈ, ਪਰ ਫਿਰ ਵੀ ਪਹਿਲਾਂ ਬਚਤ ਕਰ ਲੈਣੀ ਚੰਗੀ ਗੱਲ ਹੈ। ਮਿੱਟੀ ਦੀਆਂ ਟਰਾਲੀਆਂ ਤੇ ਟਰਾਲੀਆਂ ਹੀ ਆਈ ਜਾਂਦੀਆਂ ਨੇ, ਲੋਕ ਬਹੁਤ ਇਕੱਠੇ ਹੋ ਰਹੇ ਨੇ। ਸਿੱਧਾ ਲਿਜਾਓ ਯਾਰ ਪੱਠਾ ਤੇ।
ਵੱਧਦਾ ਪਾਣੀ ਅਜੇ।
ਪਾਣੀ ਤਾਂ ਹੁਣ ਘਟਿਆ ਜੀ, ਹੈ ਨਾ, ਕਿ ਵਧਿਆ?
ਨਾ, ਪਾਣੀ ਤਾਂ ਵਧਿਆ ਹੀ ਅੱਗੇ ਨਾਲੋਂ ਤਾਂ।
ਅੱਛਾ, ਠੀਕ ਹੈ ਜੀ। ਕਿੰਨਾ ਮਤਲਬ ਜਿਹੜੇ ਇੱਥੇ ਨਿਸ਼ਾਨ ਜਿਹਾ ਲੱਗਿਆ ਉਹ ਥੱਲੇ ਹੈ ਜੀ?
ਕੱਲ੍ਹ ਨਾਲੋਂ ਵਧਿਆ ਹੈਗਾ।
ਕੱਲ੍ਹ ਨਾਲੋਂ ਵਧਿਆ?
ਵਧੀ ਜਾਂਦਾ ਤਕਰੀਬਨ।
ਠੀਕ ਹੈ।
ਇਹ ਆ ਭੈਣ ਦਾ ਉਹ ਰੌਲਾ ਹੁੰਦਾ।
22.5 ਫੁੱਟ ਤੇ ਆ ਹੁਣ, ਕੱਲ ਨੂੰ ਕਹਿੰਦੇ ਵਧਿਆ।
ਅਖਬਾਰ ਵਾਲੇ ਸਾਰੇ ਬਣੇ ਫਿਰਦੇ ਆ।
ਰਾਜੂ ਕਿਵੇਂ ਤੇ
ਉਹ ਯਾਰ ਉਹ ਘਰੇ ਮੁੰਡਾ ਭੇਜ ਦਿੰਦੇ ਉਹਨਾਂ, ਮੈਂ ਦੱਸਿਆ ਤਾਂ।
ਲਗਾ ਲਓ, ਲੰਘ ਜੂ। ਚਲੋ ਚਲੋ ਚਲੋ।